ਗੁਰਨਗਰੀ ਅੰਮ੍ਰਿਤਸਰ ਦੇ ਪਿੰਡ ਦਬੁਰਜੀ 'ਚ ਗੋਲੀਆਂ ਲੱਗਣ ਨਾਲ ਜ਼ਖਮੀ ਹੋਏ ਐਨ ਆਰ I ਦੀ ਪਤਨੀ ਨੇ ਕੀਤੇ ਮੀਡੀਆ ਸਾਹਮਣੇ ਵੱਡੇ ਖੁਲਾਸੇ। ਜ਼ਖਮੀ ਐਨ ਆਰ I ਦੀ ਮਾਂ ਅਤੇ ਬੱਚਿਆਂ ਨੇ ਵੀ ਰੋ ਰੋ ਕੇ ਦੱਸੀ ਸਾਰੀ ਗੱਲ। ਪੁਲਿਸ ਅਧਿਕਾਰੀ ਦਾ ਵੀ ਬਿਆਨ ਆਇਆ ਸਾਹਮਣੇ। ਅੰਮ੍ਰਿਤਸਰ ਦੇ ਪਿੰਡ ਦਬੁਰਜੀ ਵਿਖੇ ਸ਼ਨੀਵਾਰ ਸਵੇਰੇ ਘਰ ਅੰਦਰ ਵੜ ਕੇ ਦੋ ਨੌਜਵਾਨਾਂ ਨੇ ਅਮਰੀਕਾ ਦੇ ਪੀਆਰ ਨੌਜਵਾਨ ਨੂੰ ਗੋਲੀਆਂ ਮਾਰ ਦਿੱਤੀਆਂ। ਦੋ ਗੋਲੀਆਂ ਲੱਗਣ ਕਾਰਨ ਐਨ ਆਰ I ਨੌਜਵਾਨ ਸੁਖਚੈਨ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਦੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਵਾਰਦਾਤ ਦੌਰਾਨ ਮੌਜੂਦ ਐਨ ਆਰ I ਦੀ ਪਤਨੀ ਨੇ ਮੀਡੀਆ ਸਾਹਮਣੇ ਆ ਕੇ ਵੱਡੇ ਖੁਲਾਸੇ ਕੀਤੇ ਹਨ। ਸੁਖਚੈਨ ਸਿੰਘ ਦੀ ਪਤਨੀ ਨੇ ਕਿਹਾ ਕਿ ਹਮਲਾਵਰ ਕਤਲ ਕਰਨ ਦੇ ਇਰਾਦੇ ਨਾਲ ਹੀ ਆਏ ਸਨ। ਹਮਲਾਵਰਾਂ ਪਹਿਲਾਂ ਘਰ ਅੰਦਰ ਦਾਖਲ ਹੋਏ ਅਤੇ ਕਿਹਾ, ਫੋਨ ਰੱਖ ਦਿਓ ਅਤੇ ਕਮਰੇ ਵਿੱਚ ਆ ਜਾਓ। ਜਦੋਂ ਉਹ ਕਮਰੇ ਵਿੱਚ ਨਹੀਂ ਗਏ ਤਾਂ ਉਹਨਾਂ ਨੇ ਅਚਾਨਕ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਸੁਖਚੈਨ ਸਿੰਘ ਜਿੰਮ ਚੱਲੇ ਸੀ ਅਤੇ ਗੱਡੀ ਦੀ ਚਾਬੀ ਵੀ ਉਹਨਾਂ ਦੇ ਕੋਲ ਸੀ। ਜੇ ਉਹਨਾਂ ਨੇ ਗੱਡੀ ਲੈ ਕੇ ਜਾਣਾ ਹੁੰਦਾ ਤਾਂ ਉਹ ਘਰ ਦੇ ਅੰਦਰ ਹੀ ਨਾ ਆਉਂਦੇ। ਪਤਨੀ ਨੇ ਕਿਹਾ ਕਿ ਇੱਕ ਗੋਲੀ ਗੱਲ੍ਹ 'ਤੇ ਅਤੇ ਇੱਕ ਹੱਥ 'ਚ ਲੱਗੀ ਹੈ। ਹਮਲਾਵਰ ਸੁਖਚੈਨ ਸਿੰਘ ਦੇ ਸਿਰ ਵਿੱਚ ਵੀ ਗੋਲੀਆਂ ਮਾਰਨਾ ਚਾਹੁੰਦੇ ਸਨ, ਪਰ ਪਿਸਤੌਲ ਦੇ ਫਸਣ ਕਾਰਨ ਉਹ ਗੋਲੀਆਂ ਨਹੀਂ ਚਲਾ ਸਕੇ। ਇਸ ਦੌਰਾਨ ਉਹ ਪਤੀ ਨੂੰ ਖਿੱਚ ਕੇ ਕਮਰੇ ਵਿੱਚ ਲੈ ਗਈ ਤੇ ਦਰਵਾਜ਼ਾ ਬੰਦ ਕਰ ਲਿਆ। ਉਹਨਾਂ ਕਿਹਾ ਕਿ ਸੁਖਚੈਨ ਸਿੰਘ ਨੂੰ ਪੰਜਾਬ ਵਿੱਚ ਰਹਿਣਾ ਪਸੰਦ ਸੀ, ਪਰ ਇੱਥੇ ਰਹਿ ਕੇ ਕਿਸੇ ਨੇ ਕੀ ਕਰਨਾ ਹੈ, ਜਿੱਥੇ ਕੋਈ ਸੁਰੱਖਿਅਤ ਹੀ ਨਹੀਂ। ਜਿੱਥੇ ਚਾਹ ਦੇ ਸਮੇਂ ਗੋਲੀਆਂ ਮਿਲ ਰਹੀਆਂ ਹਨ, ਉੱਥੇ ਰਹਿਣਾ ਕੌਣ ਪਸੰਦ ਕਰਦਾ ਹੈ। N R I Sukhchain Singh ਦੇ ਇੱਕ ਹੋਰ ਨੇੜਲੇ ਰਿਸ਼ਤੇਦਾਰ ਨੇ ਕਿਹਾ ਕਿ ਸੁਖਚੈਨ ਸਿੰਘ ਦਾ ਕਿਸੇ ਨਾਲ ਵੈਰ ਵਿਰੋਧ ਨਹੀਂ ਸੀ। ਉਹ ਹੁਣ ਪੰਜਾਬ ਵਿੱਚ ਹੀ ਕੋਈ ਕਾਰੋਬਾਰ ਸ਼ੁਰੂ ਕਰਨ ਦੀ ਸੋਚ ਰਿਹਾ ਸੀ, ਪਰ ਅੱਜ ਜੋ ਪੰਜਾਬ ਦੇ ਹਾਲਾਤ ਹਨ, ਇੱਥੇ ਕੋਈ ਸੁਰੱਖਿਅਤ ਨਹੀਂ ਹੈ। ਨੌਜਵਾਨ ਨਸ਼ੇ ਨਾਲ ਮਰ ਰਹੇ ਹਨ, ਕਿਸੇ ਦਾ ਕਤਲ ਹੋ ਰਿਹਾ ਹੈ। ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਮੁਲਜ਼ਮਾਂ ਨੂੰ ਤੁਰੰਤ ਗ੍ਰਿਫਤਾਰ ਕਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਪੁਲਿਸ ਅਧਿਕਾਰੀ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਵਾਰਦਾਤ ਦੀ ਸਾਰੇ ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਹਨ ਅਤੇ ਜਲਦੀ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਓਕੇ, ਲੋੜ ਹੈ ਫਿਰ ਬਣਾ। ਓਏ ਇੱਥੇ ਹੀ ਮੇਰੀ ਗੱਲ ਸੁਣੀ ਯਾਰ। ਓਏ ਹੈਲੋ, ਮਾਰ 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 ਮਾਰ।
ਕੀ ਹੋਇਆ ਕੀ ਸਾਰਾ ਮਾਮਲਾ ਜੀ?
ਅਮਨਦੀਪ ਅਮਨਦੀਪ ਮੈਂ ਵਾਈਫ ਉਹਨਾਂ ਦੀ। ਕੁਝ ਵੀ ਨਹੀਂ ਆਏ, ਗਨ ਪੁਆਇੰਟ ਤੇ ਉਹਨਾਂ ਨੂੰ ਕਮਰੇ 'ਚ ਲਿਆਏ ਆ। ਕਹਿੰਦੇ ਇੱਕ ਕਮਰੇ 'ਚ ਉਹ ਹੋਏ ਨਹੀਂ, ਕਹਿੰਦੇ ਤੈਨੂੰ ਮਾਰ ਦੇਣਾ, ਕਹਿੰਦੇ ਮਾਰ ਦੋ। ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਬਸ।
ਕੀ ਹੋਇਆ ਕੀ ਸੀ ਉਸ ਸਮੇਂ, ਕੀ ਵਾਕਿਆ ਸਾਰਾ ਵਾਪਰਿਆ?
ਕੁਛ ਵੀ ਨਹੀਂ, ਉਹਨਾਂ ਨੇ ਕੋਈ ਡਿਮਾਂਡ ਰੱਖੀ ਨਹੀਂ। ਆ ਕੇ ਡਾਇਰੈਕਟ ਕਹਿੰਦੇ ਰੂਮ 'ਚ ਚਲੋ, ਫੋਨ ਸਾਈਡ ਰੱਖ ਦਿਓ, ਆਪਣੇ ਫੋਨ ਨਾ ਕਰਿਓ ਕਿਸੇ ਨੂੰ, ਤੇ ਰੂਮ 'ਚ ਚਲੋ। ਉਹ ਰੂਮ 'ਚ ਗਏ ਨਹੀਂ, ਅੱਗੋਂ ਲੜਨ ਲੱਗ ਗਏ, ਬਹਿਸਣ ਲੱਗ ਗਏ, ਤਾਂ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਆ।
ਕੋਈ ਫਰੋਤੀ ਵਗੈਰਾ ਮੰਗੀ, ਕੋਈ ਚੀਜ਼ ਮੰਗੀ,
ਕੁਛ ਵੀ ਨਹੀਂ, ਕੁਛ ਵੀ ਨਹੀਂ, ਕੋਈ ਡਿਮਾਂਡ ਰੱਖੀ ਨਹੀਂ ਉਹਨਾਂ ਨੇ।
ਕੋਈ ਕਾਗਜ਼ ਵਗੈਰਾ ਗੱਡੀ ਦੇ ਕੁਛ?
ਸਿਰਫ ਆਰ ਸੀ ਕਹਿੰਦੇ ਗੱਡੀ ਦੀ ਆਰ ਸੀ ਕੀਤੀ, ਉਹ ਬਾਹਰ ਹੀ ਗੱਲ ਹੋ ਗਈ, ਅੰਦਰ ਆ ਕੇ ਉਹਨਾਂ ਕੋਈ ਗੱਡੀ ਬਾਰੇ ਗੱਲ ਨਹੀਂ ਕੀਤੀ।
ਜਦੋਂ ਉਹ ਲੋਕ ਆਏ ਸੀ, ਤੁਸੀਂ ਕਿੱਥੇ ਸੀਗੇ, ਕੀ ਹੋਇਆ?
ਮੈਂ ਰੂਮ ਦੇ ਵਿੱਚੋਂ ਬਾਹਰ ਆ ਰਹੀ, ਮੈਂ ਆਪਣੇ ਰੂਮ 'ਚ ਸੀ, ਸੁੱਤੀ ਤੋਂ ਉੱਠੇ ਸੀ ਹਲੇ ਅਸੀਂ, ਮੈਂ ਰੂਮ 'ਚੋਂ ਬਾਹਰ ਆ ਰਹੀ ਸੀ। ਉਨੇ ਚਿਰ 'ਚ ਪਤਾ ਲੱਗਿਆ ਉਹਨਾਂ ਨੇ ਗਨ ਪੁਆਇੰਟ ਤੇ ਮੈਨੂੰ ਵੀ ਰੱਖਣ ਦੀ ਕੋਸ਼ਿਸ਼ ਕੀਤੀ। ਇੱਕ ਪੁਆਇੰਟ ਕਮਰੇ 'ਚ ਆ ਜਾਓ, ਕਮਰੇ 'ਚ ਆ ਜਾਓ, ਫਾਇਰਿੰਗ ਸ਼ੁਰੂ ਕਰ ਦਿੱਤੀ ਉਹਨਾਂ ਨੇ।
ਤੇ ਕਿੰਨੇ ਫਾਇਰਿੰਗ ਕੀਤੀ ਜੀ?
ਦੋਨੋਂ ਨੇ ਰਲ ਕੇ ਕੀਤੀ, ਦੋਨਾਂ ਦੋਨਾਂ ਨੇ। ਪਹਿਲਾਂ ਇੱਕ ਨੇ ਕੀਤੀ, ਦੂਜੇ ਦਾ ਬੁਲਟ ਅੜ ਗਿਆ, ਫਿਰ ਮੈਂ ਇਹਨਾਂ ਨੂੰ ਖਿੱਚ ਕੇ ਰੂਮ 'ਚ ਰੂਮ ਲੌਕ ਕਰ ਲਿਆ, ਫਿਰ ਉਹ ਭੱਜ ਗਏ।
ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਜਾਂ ਕਿਸ ਤਰ੍ਹਾਂ ਦੀ ਕੋਈ ਫਰੋਤੀ ਜਾਂ ਕਿਸ ਤਰ੍ਹਾਂ ਕੋਈ ਪਰਿਵਾਰਿਕ ਮਸਲਾ ਨੂੰ ਲੈ ਕੇ
ਕੁਛ ਵੀ ਨਹੀਂ, ਕੋਈ ਵੀ ਨਹੀਂ, ਕੁਛ ਵੀ ਨਹੀਂ, ਇਹੋ ਜਿਹਾ ਹੈ ਹੀ ਨਹੀਂ, ਕੁਛ ਮਸਲਾ ਹੈ ਹੀ ਨਹੀਂ ਇੱਦਾਂ ਦੇ। ਬਹੁਤ ਵਧੀਆ ਨੇਚਰ ਇਹਨਾਂ ਦਾ, ਮਤਲਬ ਹਰ ਕਿਸੇ ਦੀ ਹੈਲਪ ਕਰਨ ਵਾਲੇ ਹੈਗੇ ਆ। ਕਦੀ ਸੋਚਿਆ ਹੀ ਨਹੀਂ ਇਹਨਾਂ ਨੇ ਕਿਸੇ ਬਾਰੇ ਮਾੜਾ। ਤੇ ਦਿਨ ਦਿਹਾੜੇ ਜਿਹੜਾ ਸਵੇਰੇ ਸੁੱਤੇ ਉੱਠਿਆ ਤੁਹਾਨੂੰ ਗੋਲੀਆਂ ਮਿਲਣ ਦਈਆਂ, ਕੀ ਸੇਫ ਆ ਆਪਾਂ? ਚਾਹ ਦੀ ਜਗ੍ਹਾ ਗੋਲੀਆਂ ਮਿਲਣ ਦਈਆਂ।
ਕੋਈ ਡਿਮਾਂਡ ਕਰਦੇ ਹੋ ਪੰਜਾਬ ਗੌਰਮੈਂਟ ਜਾਂ ਪੁਲਿਸ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਪਤਾ ਲੱਗੇ ਕੌਣ, ਉਹਨਾਂ ਨੂੰ ਫੜੋ, ਪਤਾ ਤਾਂ ਲੱਗੇ ਕਿ ਕੌਣ ਨੇ ਉਹ।
ਹੁੰਦਿਆਂ ਪਤਾ ਨਹੀਂ ਬਾਹਰ ਆਏ, ਗੱਡੀਆਂ ਕੋਲ ਸੀ ਖਲੋਤਾ ਮੁੰਡਾ, ਉਹ ਗੱਡੀ ਧੋਣ ਵਾਸਤੇ ਆਇਆ ਸੀ ਮੁੰਡਾ। ਇਹਦੇ ਕੋਲ ਚਾਬੀ ਮੰਗੀ, ਗੱਡੀ ਦੀ ਚਾਬੀ ਦੇ ਨਾਲੇ ਆਰਸੀ ਦੇ।
ਅੱਛਾ, ਤੁਹਾਡੇ ਬੇਟੇ ਕੋਲੋਂ ਮੰਗੀ?
ਇਹ ਕਹਿੰਦਾ ਮੈਂ ਨਹੀਂ ਦੇਣੀ। ਹਾਂਜੀ, ਤੇ ਉਸ ਤੋਂ ਬਾਅਦ ਚ ਉਹਨੂੰ ਅੰਦਰ ਲੈ ਆਏ, ਪਤਾ ਨਹੀਂ ਪਤਾ ਨਹੀਂ ਕੀ ਕਹਿ ਕੇ ਅੰਦਰ ਲਿਆਏ ਨੇ ਤੇ ਇੱਥੇ ਆ ਕੇ ਤੇ ਗੋਲੀਆਂ ਲੱਗ।
ਲੱਗਾ ਸੀ ਰਿਵਾਲਵਰ ਲੱਗਾ ਹੋਇਆ ਸੀ, ਨਾਲ ਲਾਇਆ ਸੀ ਉਹਨਾਂ ਨੇ?
ਹਾਂਜੀ, ਰਿਵਾਲਵਰ ਲਾਇਆ ਹੈ।
ਹੂੰ ਉਸ ਤੋਂ ਬਾਅਦ ਗੋਲੀ ਮਾਰਤੀ?
ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਫਿਰ।
ਕੁਛ ਦੱਸਿਆ ਉਹਨਾਂ ਨੇ ਕੀ ਕਿਉਂ ਗੋਲੀ ਮਾਰੀ ਹੈ? ਕੋਈ ਰੰਜਿਸ਼ ਕੋਈ ਸੀਗੀ ਤੁਹਾਡੀ ਕੋਈ?
ਕੁਛ ਨਹੀਂ ਦੱਸਿਆ ਉਹਨਾਂ ਨੇ।
ਪਛਾਣਦੇ ਹੋ ਤੁਸੀਂ ਉਹਨਾਂ ਨੂੰ?
ਪਤਾ ਨਹੀਂ ਕੌਣ ਸੀ, ਸਾਨੂੰ ਹੁਣ ਕੀ ਪਤਾ, ਜੇ ਸਾਹਮਣੇ ਆਣ ਫਿਰ ਤੇ ਪਛਾਣ ਹੀ ਲਵਾਂਗੇ।
ਉਹ ਥੱਲੇ ਉਹ ਲੈ ਕੇ ਜਾਂਦੇ ਸੀ ਨਾ ਆਈਪੈਡ, ਉਹਨਾਂ ਨੇ ਚੁੱਕਿਆ, ਫਿਰ ਫਿਰ ਮੋਟਰਸਾਈਕਲ ਭਜਾਉਂਦੇ ਸੀ ਨਾ, ਜ਼ੋਰ ਦੀ ਥੱਲੇ ਸੁੱਟਿਆ ਆਈਪੈਡ ਉਹਨਾਂ ਨੇ।
ਹੂੰ
ਆਈਪੈਡ।
ਸੁੱਟਤਾ ਉਹਨਾਂ ਨੇ ਤੇ ਫਿਰ ਭੱਜ ਗਏ।
ਤੁਸੀਂ ਤਰਲੇ ਮਿੰਨਤਾਂ ਕੀਤੀ ਹੈ ਵੀ ਨਾ ਮਾਰੋ ਪਾਪਾ ਨੂੰ?
ਹਾਂਜੀ।
ਤਰਲੇ ਪਾਏ ਸੀ ਬੇਟਾ?
ਹਾਂਜੀ।
ਨਾਮ ਹੈ, ਕਿਹੜਾ ਪਿੰਡ ਹੈ ਜੀ?
ਪਰਮਜੀਤ ਸਿੰਘ, ਪਿੰਡ ਦਬੁਰਜੀ ਇਹੋ ਹੀ ਹੈ ਜੀ।
ਕੀ ਮਾਮਲਾ ਹੋਇਆ ਜੀ ਸਾਹਮਣੇ ਜੀ, ਕਿੰਨੇ ਵਜੇ ਦੀ ਘਟਨਾ?
ਇਹ ਸਵੇਰੇ ਸੱਤ ਕੁ ਵਜੇ ਕੇ ਦੇ ਕਰੀਬ ਪੰਜ ਕੁ ਮਿੰਟ ਦੇ ਕਰੀਬ ਕਰੀਬ ਸਾਰਾ ਕੰਮ ਹੋਇਆ ਆ, ਪੰਜਾਂ ਮਿੰਟਾਂ ਦੇ ਵਿੱਚ ਵਿੱਚ ਹੀ। ਤੇ ਇਹ ਮੁੰਡਾ ਸਾਡਾ ਰਿੰਕੂ ਆ, ਸੁਖਚੈਨ ਸਿੰਘ, ਤੇ ਉਹ ਇੱਥੋਂ ਪਿੰਡੋਂ ਪਹਿਲਾਂ ਪੁੱਛਿਆ ਮੁੰਡਿਆਂ ਨੂੰ, ਦੋਵਾਂ ਜਣਿਆਂ ਨੂੰ, ਦੋ ਜਣੇ ਆਏ ਸੀ ਸਿੰਘ ਤੇ ਮੋਟਰਸਾਈਕਲ ਦੇ ਉੱਤੇ ਹੀ, ਸਪਲੈਂਡਰ ਦੇ ਉੱਤੇ, ਤੇ ਉਹ ਆ ਕੇ ਉਹਨਾਂ ਨੂੰ ਪੁੱਛਿਆ ਪਹਿਲਾਂ, ਤਾਂ ਇੱਥੇ ਆ ਕੇ ਗੱਲ ਕਰਨ ਲੱਗ ਪਏ।
ਹੂੰ। ਹੂੰ
ਆ ਕੇ ਗੱਲ ਇਹੋ ਪੁੱਛੀ ਉਹਨੂੰ ਵੀ ਗੱਡੀ ਦੀ ਆਰ ਸੀ ਕਿੱਦਾਂ ਬਣਾਈ ਤੁਸੀਂ, ਅਸੀਂ ਵੀ ਗ- ਬਣਾਉਣੀ ਆ, ਅਸੀਂ ਫਲਾਂ ਢੀਂਗ ਆ।
ਹੂੰ
ਤੇ ਉਹਨੂੰ ਡਾਊਟ ਹੋ ਗਿਆ, ਉਹ ਭੱਜ ਕੇ ਆ ਗੱਡੀ ਦੇ ਉਹਲੇ ਹੋਇਆ ਮਾੜਾ ਜਿਹਾ, ਤੇ ਬਾਅਦ 'ਚ ਉਹਨਾਂ ਨੇ ਉਹਦੇ ਪਿਸਤੌਲ ਰੱਖ ਲਈ ਆ ਗਿੱਚੀ ਦੇ ਵਿੱਚ।
ਹੂੰ ਇਹ ਸੁਖਚੈਨ ਸਿੰਘ ਅਮਰੀਕਾ ਤੋਂ ਪਰਤੇ ਆ ਜੀ?
ਹਾਂਜੀ, ਅਮ- ਅਮਰੀਕਾ ਤੋਂ ਅ, ਹੋ ਗਿਆ ਥੋੜ੍ਹੀ ਜਿਹੀ ਨਾ ਪ੍ਰੋਬਲਮ ਫੈਮਿਲੀ ਦੀ ਚੱਲੀ ਸੀ, ਤੇ ਉਹਦੇ ਕਰਕੇ ਸਾਲ ਕੇ ਹੋ ਗਿਆ ਇੱਥੇ ਹੀ, ਤੇ ਉਹ ਦੋ ਵਾਰੀ ਗਿਆ ਵੀ ਹੈਗਾ ਅ, ਬੱਸ ਵਾਪਸੀ, ਤੇ ਫਿਰ ਆ ਜਾਂਦਾ ਰਿਹਾ ਕੋਈ ਪੰਜ ਦਸ, ਕਿਉਂਕਿ ਬੱਚੇ ਛੋਟੇ ਛੋਟੇ ਨੇ ਉਹਨਾਂ ਦੀ ਦੇਖ ਕੇ ਟੇ- ਦੇਖ।
ਹੂੰ ਹੂੰ ਪਰਿਵਾਰ 'ਚ ਕੌਣ ਕੌਣ ਸੀ ਜਦੋਂ ਗੋਲੀਆਂ ਚੱਲੇ, ਸਮਾਂ ਕਿੰਨੇ ਵਜੇ ਦਾ ਸੀ?
ਸੱਤ ਵੱਜ ਕੇ ਪੰਜ ਮਿੰਟ ਦਾ ਸਮਾਂ ਆ ਸਵੇਰ ਦਾ, ਤੇ ਸ- ਅ, ਪਰਿਵਾਰ ਦੇ ਵਿੱਚ ਉਦੋਂ ਦੋਵੇਂ ਜੀ ਆਪ ਹੀ ਤੇ ਦੋਵੇਂ ਬੱਚੇ ਤੇ ਨਾਲ ਮਾਤਾ ਬਜ਼ੁਰਗ ਸਾਡੀ।
ਹੂੰ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਉਹਨਾਂ ਦੇ ਤਿੰਨ ਲੇ- ਮਿਲੀਆਂ ਪੁਲਿਸ ਨੂੰ, ਦੋ ਵੱਜੀਆਂ ਕਹਿੰਦੇ।
ਤੇ ਸੀਰੀਅਸ ਹੈ ਜੀ?
ਸੀਰੀਅਸ ਆ, ਹੁਣ ਹਸਪੀਟਲ ਹੀ ਆ।
ਕੋਈ ਕਹਿੰਦੇ ਕਿ ਫਰੋਤੀ ਦਾ ਮਾਮਲਾ ਹੈਗਾ, ਹੋਟਲ ਦਾ ਮਾਮਲਾ ਹੈਗਾ ਕੋਈ?
ਨਹੀਂ ਵੀਰ, ਇਹੋ ਜਿਹੀ ਅਜੇ ਤੱਕ ਕੋਈ ਗੱਲ ਨਹੀਂ, ਸਾਨੂੰ ਪਤਾ ਨਹੀਂ ਹੈਗਾ, ਸ਼ਾਇਦ ਹੋ ਸਕਦਾ ਜਾਂ ਨਹੀਂ ਹੋ ਸਕਦਾ, ਕੋਈ ਪਤਾ ਨਹੀਂ ਹੈਗਾ।
ਤੇ ਪੁ- ਪੁਲਿਸ ਮੌਕੇ ਤੇ ਪਹੁੰਚ ਗਈ ਜੀ?
ਪੁਲਿਸ ਮੌਕੇ ਤੇ ਕੋਈ ਆ ਗਈ ਸੀ, ਸਾਢੇ ਕੁ ਸੱਤ ਵਜੇ ਆ ਗਈ ਸੀ ਪੁਲਿਸ ਸਾਰੀ।
ਤੇ ਕੋਈ ਮਰਸਡੀ ਗੱਡੀ ਦਾ, ਵਾਈਟ ਦਾ ਵੀ ਕਹਿੰਦੇ ਕਿ ਕੋਈ ਰੌਲਾ ਹੈ?
ਮਰਸਡੀ ਗੱਡੀ ਇਹੋ ਹੀ ਆ ਵਿੱਚ, ਅ, ਇਹਦੀ ਗੱਡੀ ਬਾਰੇ ਉਹਨਾਂ ਨੇ ਕੋਈ ਗੱਲਬਾਤ ਹੋਈ ਸ਼ਾਇਦ, ਇਹਦੇ ਕਰਕੇ ਨਾ ਕੋਈ ਚੱਕਰ ਨਾ ਹੋ, ਅੱਵਲ ਤਾਂ ਇਹੋ ਜਿਹਾ ਕੋਈ ਹੈ ਨਹੀਂ ਚੱਕਰ ਇਹੋ।
ਲੱਗਦਾ ਕਿ ਬਿਲਕੁਲ ਪਲੈਨਿੰਗ ਦੇ ਨਾਲ ਕੀਤਾ ਗਿਆ।
ਗ- ਅ, ਕੰਮ ਤੇ ਪਲੈਨਿੰਗ ਦੇ ਨਾਲ ਹੀ, ਉਹਨਾਂ ਨੂੰ ਪਤਾ ਵੀ ਇਹ ਵੇਲੇ ਜਿੰਮ ਜਾਂਦਾ ਜਾਂ ਕਿੱਦਾਂ ਜਾਂਦਾ, ਕੋਈ ਰੇਕੀ ਕਰਕੇ ਫੇਰ ਕੀਤਾ ਜੀ। ਹੂੰ।
ਹਾਂਜੀ ਸਰ, ਕੀ ਮਾਮਲਾ ਹੈਗਾ ਜਿਹੜੀ ਗੋਲੀਆਂ ਸ਼ਰੇਆਮ ਚੱਲੀ ਤੇ ਕਿੰਨੇ ਵਜੇ ਦਾ ਸਮਾਂ ਸੀ?
ਇਹ ਕਰੀਬ ਸਵੇਰ ਸੱਤ ਸਵਾ ਸੱਤ ਵਜੇ ਦੀ ਗੱਲ ਹੈ ਜੀ। ਇਹ ਸੁਖਚੈਨ ਸਿੰਘ ਹੈ, ਇਹ ਇਹਦੀ ਜਿਹੜੀ ਬੰਦਾ ਵਾ ਫੋਰਨ ਅਮਰੀਕਾ ਰਹਿੰਦਾ ਜ਼ਿਆਦਾ, ਹੁਣ ਇੱਥੇ ਇੱਥੇ ਵਾਪਸ ਆ ਕੇ ਇੱਥੇ ਆਪਣਾ ਕਾਰੋਬਾਰ ਕਰ ਰਿਹਾ।
ਜੀ।
ਇਹਦਾ ਇੱਕ ਬ੍ਰਦਰ ਬਾਹਰ ਆ, ਇਹਦੀ ਮਦਰ, ਇਹਦੀ ਸੈਕੰਡ ਮੈਰਿਜ ਦੇ ਵਿੱਚੋਂ ਵਾਈਫ ਤੇ ਪਹਿਲੇ ਵਾਈ- ਵਿਆਹ ਦੇ ਬੱਚੇ ਜਿਹੜੇ ਉਹ ਘਰ 'ਚ ਸੀ।
ਹੂੰ
ਇਹ ਸਵੇਰੇ ਬਰੱਸ਼ ਕਰ ਰਿਹਾ ਸੀ, ਦੋ ਬੰਦੇ ਗੇਟ ਤੇ ਆਏ ਆ। ਗੇਟ ਤੇ ਆ ਕੇ ਇਹਨੂੰ ਇਹਨਾਂ ਨੇ ਪੁੱਛਿਆ ਕਿ ਤੇਰੀ ਆ ਜਿਹੜੀ ਮਰਸੀ ਦੀ ਆਰਸੀ ਵਿਖਾ, ਤੂੰ ਕਿੱਥੋਂ ਲਈ ਆ?
ਹੂੰ
ਤੇ ਉਹ ਕਹਿੰਦਾ ਵੀ ਤੁਸੀਂ ਕਾਹਦੀ ਆਰਸੀ, ਕੌਣ ਜੇ? ਇਹਦਾ ਕਰਦਿਆਂ ਕਰਦਿਆਂ ਉਹਨੂੰ ਪਿਸਟਲ ਪੁਆਇੰਟ ਤੇ ਅੰਦਰ ਲੈ ਗਏ।
ਹੂੰ
ਅੰਦਰ ਖੜ ਕੇ ਉਹਨਾਂ ਨੇ ਇਹਦੇ ਨਾਲ ਬਹਿਸ ਹੋਈ ਆ। ਬਹਿਸ ਹੋ ਕੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਆ। ਫਾਇਰਿੰਗ ਕਰਨ ਦੇ ਵਿੱਚ ਬਾਅਦ ਚ ਉਹਨਾਂ ਪੂਰੀ ਕੋਸ਼ਿਸ਼ ਕੀਤੀ ਆ ਕਿ ਇਹਨੂੰ ਅਸੀਂ ਵੀ ਤਸੱਲੀ ਨਾਲ ਮਾਰੀਏ, ਲੇਕਿਨ ਅਮ, ਮਤਲਬ ਉਹਨਾਂ ਦਾ ਜਿਹੜਾ ਵੈਪਨ ਆ ਉਹ ਅੜ ਗਿਆ, ਉਹ ਚੱਲਿਆ ਨਹੀਂ।
ਹੂੰ
ਉਹ ਸੀਸੀਟੀਵੀ ਫੁਟੇਜ ਆਉਂਦਾ, ਠੀਕ ਹੈ। ਹੁਣ ਜਿਹੜਾ ਪਰਿਵਾਰ ਆ ਉਹ ਅਜੇ ਦੀ ਵਾਈਫ ਜਿਹੜੀ ਹਸਪੀਟਲ ਉਹਨਾਂ ਦੇ ਨਾਲ ਆ, ਉਹਨਾਂ ਨੂੰ ਹਸਪੀਟਲ ਲੈ ਗਏ ਆ, ਉੱਥੇ ਉਹਨਾਂ ਦੀ ਟ੍ਰੀਟਮੈਂਟ ਚੱਲ ਰਹੀ ਆ। ਉਹ ਕਿਉਂਕਿ ਉਹਨਾਂ ਦੇ ਜਿਹੜੇ ਇੱਕ ਦੋ ਗੋਲੀਆਂ ਇੱਕ ਸਿਰ 'ਚ ਲੱਗੀ ਆ, ਲੇਕਿਨ ਉਹ ਬ੍ਰੇਨ ਵਾਲੇ ਪਾਸੇ ਨਹੀਂ, ਤੇ ਅਜੇ ਉਹ ਗੱਲਬਾਤ ਕਰਨ ਦੇ ਯੋਗ ਨਹੀਂ। ਤੁਸੀਂ ਅਸੀਂ ਉਹਨੂੰ ਜਲਦੀ ਜਿਹੜਾ ਠੀਕ ਹੋਣਗੇ ਫਿਰ ਗੱਲਬਾਤ ਕਰਾਂਗੇ। ਔਰ ਸਾਡੀ ਜਿਹੜੀ ਐਫ ਆਈ ਆਰ ਦਰਜ ਕਰਕੇ ਸਾਡੀ ਇਨਵੈਸਟੀਗੇਸ਼ਨ ਵਾਸਤੇ ਟੀਮ ਜਿਹੜੀ ਅਸੀਂ ਲਾ ਦਿੱਤੀ ਆ, ਸਾਡਾ ਸੀ ਏ ਸਟਾਫ, ਸਾਡੇ S H O Maqboolpura, A C P East, ਸਾਰੀਆਂ ਟੀਮਾਂ ਜਿਹੜੀਆਂ ਨੇ ਇਸ ਇਨਵੈਸਟੀਗੇਸ਼ਨ।
ਸਰ, ਗੱਡੀ ਦਾ ਮਾਮਲਾ ਜਾਂ ਹੋਟਲ ਦਾ? ਕਿਹਾ ਯਾਰ ਕਿ ਫਰੋਤੀ ਵੀ ਮੰਗੀ ਗਈ ਸੀ ਸੁਖਚੈਨ ਸਿੰਘ ਤੋਂ।
ਨਹੀਂ ਜੀ, ਸਾਡੇ ਇਹੋ ਜਿਹੀ ਕੋਈ ਗੱਲ ਧਿਆਨ 'ਚ ਨਹੀਂ ਆਈ। ਵੇਖੋ, ਨਾ ਸਾਡੇ ਕੋਲ ਕੋਈ ਇਹਨਾਂ ਰਿਪੋਰਟਿੰਗ ਹੈ, ਨਾ ਉਹਨਾਂ ਕੋਲ ਦੱਸਿਆ ਹੀ ਆ ਉਹ, ਕਿਉਂਕਿ ਇਹਦੀ ਜਿਹੜੀ ਪਹਿਲੀ ਵਾਈਫ ਆ, ਉਹ ਦੋ ਹਜ਼ਾਰ ਬਾਈ ਦੇ ਵਿੱਚ ਵਾਈਫ ਨੇ ਸੁਸਾਈਡ ਕਰ ਲਿਆ ਸੀ।
ਜੀ ਹੂੰ
ਉਹਦੇ ਉੱਤੇ ਉਹਦਾ ਤੇ ਜਿਹੜਾ ਪਰਿਵਾਰ ਆ, ਉਹਨਾਂ ਨੇ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਾਈ ਸੀ ਦੋ ਹਜ਼ਾਰ ਬਾਈ 'ਚ, ਜਿਹੜੀ ਉਸ ਐਫ ਆਈ ਆਰ ਦੇ ਵਿੱਚ ਜਿਹੜੇ ਦੋ ਇਹ ਇਹ ਸੁਖਚੈਨ ਸਿੰਘ ਦੇ ਦਾ ਭਰਾ ਜਿਹੜਾ ਉਹ ਇਨੋਸੈਂਟ ਹੋ ਗਏ ਸੀ ਤੇ ਕੱਲੀ ਵਾਈ ਮਾਤਾ ਜਿਹੜੀ ਆ ਉਹ ਚਲਾਨ ਹੋਈ ਸੀ।
ਹੂੰ
ਤੇ ਉਹ ਵੀ ਪਰਿਵਾਰ ਜਿਹੜਾ ਐਂਗਲ ਆ, ਉਹ ਪਰਿਵਾਰ ਉਹਨਾਂ ਤੇ ਵੀ ਸ਼ੱਕ ਕਰ ਰਿਹਾ ਕਿ ਉਹ ਵੀ ਜਿਹੜੇ ਆ ਕਿ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਇਹਨਾਂ ਨੂੰ।
ਹੂੰ
ਉਹ ਇਹਦਾ ਅਸੀਂ ਬਸ ਵੱਖ ਵੱਖ ਐਂਗਲਾਂ ਤੋਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਅਸੀਂ ਜਲਦੀ ਜਿਹੜਾ ਵਾ ਅਸਲ ਦੋਸ਼ੀਆਂ ਨੂੰ ਟਰੇਸ ਕਰ ਲਾਂਗੇ।
ਸੀਸੀਟੀਵੀ ਸਾਹਮਣੇ ਆਈ ਸਰ?
ਹਾਂ, ਸੀਸੀਟੀਵੀ ਫੁਟੇਜ ਆਈ ਜੀ, ਚਿਹਰੇ ਸਾਫ਼ ਦਿਖਾਈ ਦਿੰਦੇ ਬੰਦੇ ਤੋਂ ਜੀ ਸਰ।